ਕੀ Aam Aadmi Party ਪੰਜਾਬ ਦੇ ਵਿੱਚ ਆਪਣਾ ਮੁੱਖ ਮੰਤਰੀ ਬਦਲਣ ਦੀ ਅੰਦਰ ਖਾਤੇ ਤਿਆਰੀ ਕਰ ਰਹੀ ਹੈ? ਪੰਜਾਬ ਦੇ ਤਿੰਨ ਵੱਡੇ ਲੀਡਰਾਂ ਨੂੰ ਥਾਪੀ ਕਹਿੰਦੇ ਦਿੱਲੀ ਲੌਬੀ ਦੀ ਮਿਲ ਚੁੱਕੀ ਹੈ ਔਰ ਉਹ ਦਿੱਲੀ ਦੀ ਥਾਪੀ ਦੇ ਨਾਲ ਧੜਾਬੰਦੀ ਬਣਾਉਣੀ ਜਿਹੜੀ ਅੰਦਰ ਖਾਤੇ ਸ਼ੁਰੂ ਕਰ ਚੁੱਕੇ ਨੇ। ਔਰ ਜਿਹੋ ਜਿਹੇ ਰਿਸ਼ਤੇ Bhagwant Maan ਦੇ ਦਿੱਲੀ ਲੌਬੀ ਦੇ ਨਾਲ ਨੇ ਔਰ ਜਿਹੋ ਜਿਹੀ ਹਾਲਾਤ Aam Aadmi Party ਦੀ ਲੋਕਾਂ ਦੇ ਵਿੱਚ ਹੋ ਗਈ ਹੈ, ਜਾਂ ਲੋਕ ਸਭਾ ਚੋਣਾਂ ਦੇ ਰਿਜ਼ਲਟ ਤੋਂ ਬਾਅਦ ਜਿਹੋ ਜਿਹੇ ਸਮੀਕਰਨ ਬਣਨਗੇ, ਉਹ Bhagwant Maan ਦੇ ਖਿਲਾਫ ਕਹਿੰਦੇ ਅੰਦਰ ਖਾਤੇ ਚੱਲਦੇ ਨਜ਼ਰ ਆ ਰਹੇ ਨੇ। ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ ਕਿ ਕੀ ਕੁਝ ਚੱਲ ਰਿਹਾ ਅੰਦਰ ਖਾਤੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅਕਾਲੀ ਭਾਜਪਾ ਦੁਬਾਰਾ ਗੱਠਜੋੜ ਹੋਣ ਜਾ ਰਿਹਾ ਚੋਣਾਂ ਤੋਂ ਪਹਿਲਾਂ ਜਾਂ ਚੋਣਾਂ ਤੋਂ ਬਾਅਦ। ਕਿਹਨੇ ਐਲਾਨ ਕੀਤਾ? ਸੁਖਬੀਰ ਸਿੰਘ ਬਾਦਲ ਕੀ ਕਹਿੰਦੇ ਆ? ਕੱਲ ਮੋਦੀ ਸਾਹਿਬ ਕਿਵੇਂ ਸੰਕੇਤ ਦੇ ਕੇ ਗਏ ਆ? ਔਰ ਜੇ ਇਹ ਸੰਕੇਤ ਲੋਕ ਸਮਝ ਗਏ ਤਾਂ ਫਿਰ ਵੋਟਾਂ ਦੇ ਵਿੱਚ, ਇਹਨਾਂ ਚੋਣਾਂ ਦੇ ਵਿੱਚ ਭਾਜਪਾ ਅਤੇ ਅਕਾਲੀ ਦਲ ਨੂੰ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਉਹਦੇ ਨਾਲ ਹੀ ਨਾਲ ਚਰਚਾ ਜਿਹੜੀ ਕਰਨੀ ਹੈ ਕਿ ਹਲਕਾ ਖਡੂਰ ਸਾਹਿਬ ਦੇ ਜਿਹੜੇ ਉਹ ਚੋਣ ਸਮੀਕਰਨ ਬਦਲ ਗਏ ਨੇ, ਕਿਵੇਂ? ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਕਰਾਂਗੇ। ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂ, ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਵਿੱਚ। ਅਣਖੀ ਸਾਹਿਬ, ਆਪਾਂ ਅਕਸਰ ਹੀ ਦੇਖਦੇ ਹਾਂ ਕਿ ਅਕਸਰ ਹੀ ਸੁਣਦੇ ਹਾਂ ਕਿ Bhagwant Maan ਦੀ ਦਿੱਲੀ ਲੌਬੀ ਦੇ ਨਾਲ ਪੂਰੀ ਤਰ੍ਹਾਂ ਇੱਕ ਤਰੀਕੇ ਨਾਲ ਖੜਕੀ ਹੋਈ ਹੈ। ਕੇਜਰੀਵਾਲ ਦੇ ਜੇਲ੍ਹ ਜਾਣ ਤੋਂ ਬਾਅਦ ਆਪਾਂ ਦੇਖਿਆ ਕਿ Bhagwant Maan ਨੇ ਇੱਥੇ ਦਿੱਲੀ ਲੌਬੀ ਦਾ ਕੋਈ ਵੀ ਬੰਦਾ ਜਿਹੜਾ ਉਹ ਫਟਕਣ ਨਹੀਂ ਦਿੱਤਾ। ਦਿੱਲੀ ਲੌਬੀ ਦੀਆਂ ਜਿਹੜੀਆਂ ਇੱਥੇ ਟੀਮਾਂ ਸੀ ਉਹ ਵੀ ਇੱਕ ਤਰੀਕੇ ਦੇ ਨਾਲ ਸਾਈਡਲਾਈਨ ਜਿਹੜੀਆਂ ਉਹ ਕਰ ਦਿੱਤੀਆਂ ਸੀ। ਤਾਂ ਜਦੋਂ ਅਰਵਿੰਦ ਕੇਜਰੀਵਾਲ ਆਏ ਨੇ ਤਾਂ ਦੁਬਾਰਾ ਫੇਰ ਦਿੱਲੀ ਵਾਲੇ ਬੰਦੇ ਇੱਥੇ ਆਉਣਾ ਸ਼ੁਰੂ ਕਰ ਗਏ। ਅਦਰਵਾਈਜ਼ Bhagwant Maan ਨੇ ਦਿੱਲੀ ਵਾਲਿਆਂ ਨੂੰ ਬਿਲਕੁਲ ਕਹਿੰਦੇ ਆ ਕਿ ਸਾਈਡਲਾਈਨ ਕਰ ਦਿੱਤਾ ਸੀ। ਹੁਣ ਜਿਹੋ ਜਿਹੇ ਹਾਲਾਤ ਲੋਕਾਂ ਦੇ ਵਿੱਚ ਬਣੇ ਹੋਏ Aam Aadmi Party ਦੇ, ਜਿਸ ਤਰੀਕੇ ਦੇ ਨਾਲ ਪਾਰਟੀ ਤੋਂ ਵੱਧ ਲੋਕਾਂ ਦਾ Bhagwant Maan ਤੇ ਗੁੱਸਾ ਕਿ ਭਾਈ ਅਸੀਂ ਪਾਰਟੀ ਨੂੰ ਦੇਖ ਕੇ ਨਹੀਂ ਸਗੋਂ ਦੀ ਇਹ ਬੰਦੇ ਨੂੰ ਦੇਖ ਕੇ ਵੋਟਾਂ ਪਾਈਆਂ ਸੀ, ਤੇ ਜੇ ਇਹ ਬੰਦਾ ਵੀ ਉਹੋ ਜਿਹਾ ਨਿਕਲਿਆ ਤਾਂ ਸਭ ਤੋਂ ਵੱਧ ਗੁੱਸਾ Bhagwant Maan ਤੇ ਆ। ਲੋਕ ਇਸ ਵਕਤ Bhagwant Maan ਰਹੇ ਨਹੀਂ। ਕਹਿੰਦੇ ਕਿ ਐਮਐਲਏ ਮੰਤਰੀ ਵੀ Bhagwant Maan ਦੇ ਨਾਲ ਹੈ ਨਹੀਂ। ਦੂਜੇ ਪਾਸੇ ਖਬਰਾਂ ਆਪਾਂ ਇਹ ਵੀ ਬਹੁਤ ਵਾਰ ਕੀਤੀਆਂ ਨੇ ਕਿ ਐਮਐਲਏ ਮੰਤਰੀ Bhagwant Maan ਦੇ ਰਵੱਈਏ ਤੋਂ ਤੰਗ ਨੇ ਔਰ ਉਹ ਉਹਨਾਂ ਦੇ ਸੁਭਾਅ ਤੋਂ ਵੀ ਜਿਹੜਾ ਉਹ ਕਾਫੀ ਜ਼ਿਆਦਾ ਤੰਗ ਹੈਗੇ ਆ। ਹੁਣ ਪਤਾ ਲੱਗਿਆ ਕਿ ਮਾਲਵੇ ਦੇ ਤਿੰਨ ਵੱਡੇ ਲੀਡਰ Aam Aadmi Party ਦੇ, ਜਿਨ੍ਹਾਂ ਵਿੱਚੋਂ ਦੋ ਮੰਤਰੀ ਦੱਸੇ ਜਾਂਦੇ ਆ ਤੇ ਇੱਕ ਹੋਰ ਵੱਡੀ ਪੋਜੀਸ਼ਨ ਦਾ ਬੰਦਾ, ਕਹਿੰਦੇ ਕਿ ਉਹਨਾਂ ਨੂੰ ਅੰਦਰ ਖਾਤੇ ਥਾਪੀ ਮਿਲ ਗਈ ਹੈ ਧੜੇਬੰਦੀ ਕਰਨ ਦੀ, ਔਰ ਕਹਿੰਦੇ ਉਹਨਾਂ ਨੇ ਫੋਨ ਤੇ ਵਿਧਾਇਕਾਂ ਦੇ ਨਾਲ ਰਾਬਤਾ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ ਆਪੋ ਆਪਣਾ ਧੜਾ ਬਣਾਉਣ ਦੇ ਲਈ। ਤੇ ਚਰਚਾਵਾਂ ਨੇ ਕਿ ਇਹਨਾਂ ਨੂੰ ਥਾਪੀ ਇਸ ਕਰਕੇ ਦਿੱਤੀ ਗਈ ਹੈ ਕਿ ਚੋਣਾਂ ਤੋਂ ਬਾਅਦ ਮੁੱਖ ਮੰਤਰੀ ਬਦਲਿਆ ਜਾ ਸਕਦਾ, ਉਹਦਾ ਆਧਾਰ ਚੋਣ ਰਿਜ਼ਲਟ ਨੂੰ ਵੀ ਬਣਾਇਆ ਜਾ ਸਕਦਾ, ਉਹਦਾ ਆਧਾਰ ਵਿਧਾਇਕਾਂ ਤੇ ਮੰਤਰੀਆਂ ਦੀ ਨਾਰਾਜ਼ਗੀ ਨੂੰ ਵੀ ਬਣਾਇਆ ਜਾ ਸਕਦਾ, ਉਹਦਾ ਆਧਾਰ ਲੋਕਾਂ ਦੀ ਮੁੱਖ ਮੰਤਰੀ ਪ੍ਰਤੀ ਨਾਰਾਜ਼ਗੀ ਵੀ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਦੇ ਅਰਵਿੰਦ ਕੇਜਰੀਵਾਲ ਹੁਣੀ ਜੇਲ੍ਹ ਗਏ ਆ, ਉਦੋਂ ਤੋਂ ਲੈ ਕੇ ਹੁਣ ਤੱਕ Bhagwant Maan ਹੁਣੀ ਪੰਜਾਬ ਦੇ ਵਿੱਚ ਜੇਕਰ ਉਹਨਾਂ ਨੇ ਚੋਣ ਮੁਹਿੰਮ ਨੂੰ ਚਲਾਇਆ ਤੇ ਇਕੱਲਿਆਂ ਚਲਾਇਆ। ਦਿੱਲੀ ਲੌਬੀ ਦਾ ਕੋਈ ਵੀ ਬੰਦਾ ਅਰਵਿੰਦ ਕੇਜਰੀਵਾਲ ਤੋਂ ਬਾਅਦ ਜਿਹੜਾ ਉਹਨਾਂ ਦੇ ਲਾਗੇ ਨਹੀਂ ਆਇਆ ਤੇ ਨਾ ਹੀ ਉਹਨਾਂ ਨੇ ਕੋਈ ਫਟਕਣ ਦਿੱਤਾ, ਚਾਹੇ ਉਹ ਸੰਜੇ ਸਿੰਘ ਹੋਣੀ ਹੋਣ, ਚਾਹੇ ਸੰਦੀਪ ਪਾਠਕ ਹੋਣੀ ਹੋਣ, ਚਾਹੇ ਦੁਰਗੇਸ਼ ਪਾਠਕ, ਕਈ ਬੰਦੇ ਜਿਹੜੇ ਉੱਪਰਲੀ ਕਤਾਰ ਦੇ ਜਾਂ ਹਾਈ ਕਮਾਨ ਦੇ ਨੇਤਾ ਸਨ, ਉਹ ਪੰਜਾਬ ਦੇ ਵਿੱਚ ਕਿਤੇ ਵੀ Bhagwant Maan ਦੇ ਸੱਜੇ ਜਾਂ ਖੱਬੇ ਦਿਖਾਈ ਜਿਹੜੇ ਨਹੀਂ ਦਿੱਤੇ। ਅਰਵਿੰਦ ਕੇਜਰੀਵਾਲ ਜ਼ਮਾਨਤ ਤੇ ਬਾਹਰ ਹੁੰਦੇ ਨੇ, Bhagwant Maan ਹੋਣਾ ਨਾਲ ਪੰਜਾਬ ਦੇ ਵਿੱਚ ਰੋਡ ਸ਼ੋਅ ਕਰਦੇ ਆ, ਉਦੋਂ ਵੀ ਜਿਹੜੇ ਖਾਸ ਚਿਹਰੇ ਦਿੱਲੀ ਦੇ ਉਹ ਨਜ਼ਰ ਜਿਹੜੇ ਉਹ ਨਹੀਂ ਆਏ। ਹੁਣ ਦੋ ਤਰੀਕ ਨੂੰ ਦੁਬਾਰਾ ਸਰੈਂਡਰ ਅਰਵਿੰਦ ਕੇਜਰੀਵਾਲ ਨੇ ਕਰਨਾ, ਚਾਰ ਤਰੀਕ ਨੂੰ ਜਿਹੜੇ ਨੇ ਲੋਕ ਸਭਾ ਚੋਣਾਂ ਦੇ ਜਿਹੜੇ ਨਤੀਜੇ ਆਉਣੇ ਆ, ਤੇ ਇਹ ਜਿਹੜੇ ਨਤੀਜੇ ਨੇ ਸਿੱਧੂ ਸਾਹਿਬ ਜਿਹੜੇ ਆਉਣੇ ਆ, ਇਹ ਜਿੱਥੇ ਦੇਸ਼ ਦਾ ਭਵਿੱਖ ਤੈਅ ਕਰਨਗੇ, ਉੱਥੇ ਨਾਲ ਹੀ ਨਾਲ ਪੰਜਾਬ ਦੇ ਵਿੱਚ Aam Aadmi Party ਦੇ ਭਵਿੱਖ ਨੂੰ ਵੀ ਇੱਕ ਨਿਸ਼ਚਿਤ ਉਹ ਕਰ ਦੇਣਗੇ, ਕਿਉਂਕਿ ਪੰਜਾਬ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ Aam Aadmi Party ਲੜ ਰਹੀ ਆ, ਇਹ Bhagwant Maan ਦੇ ਚਿਹਰੇ ਨੂੰ ਆਧਾਰ ਬਣਾ ਕੇ ਜਿਹੜਾ ਉਹ ਲੜਦੀਆਂ ਪਈਆਂ ਨੇ। ਤੇ ਤੇਰਾਂ ਜ਼ੀਰੋ ਦੀ ਗੱਲ Bhagwant Maan ਹੋਣਾ ਨੇ ਆਪਣੇ ਸੁਪਰੀਮੋ ਦੇ ਸਾਹਮਣੇ ਬੜੀ ਵਾਰੀ ਕਹੀ ਆ। ਤੇ ਜਿਹੋ ਜੀ ਇਸ ਵੇਲੇ ਜ਼ਮੀਨੀ ਹਕੀਕਤ ਆ, ਉਹ ਜ਼ਮੀਨੀ ਹਕੀਕਤ ਤੇਰਾਂ ਜ਼ੀਰੋ ਦੇ ਬਿਲਕੁਲ ਉਲਟ Aam Aadmi Party ਦੇ ਹੱਕ ਵਿੱਚ ਭੁਗਤ ਜਿਹੜੀ ਆ ਉਹ ਨਜ਼ਰ ਆ ਰਹੀ ਆ। ਬਾਕੀ ਫਾਈਨਲ ਰਿਜ਼ਲਟ ਤਾਂ ਚਾਰ ਤਰੀਕ ਨੂੰ ਆਉਣਾ ਹੈਗਾ, ਉਦੋਂ ਤੱਕ ਕਲੀਅਰ ਹੋ ਜਾਏਗਾ, ਪਰ ਮੌਜੂਦਾ ਜਿਹੜੀਆਂ ਸਥਿਤੀਆਂ ਨੇ, ਜ਼ਮੀਨੀ ਹਕੀਕਤ ਜਿਹੜੀ ਆ, ਸੱਤਾ ਦੇ ਵਿੱਚ ਹੋਣ ਦੇ ਬਾਵਜੂਦ ਵੀ Aam Aadmi Party ਦੇ ਹੱਕ ਦੇ ਵਿੱਚ ਉਹ ਨਜ਼ਰ ਜਿਹੜੀ ਨਹੀਂ ਆ ਰਹੀ, ਜਿਸ ਦੇ ਸੰਬੰਧੀ Bhagwant Maan ਹੁਣੀ ਦਾਅਵੇ ਕਰਦੇ ਆ। ਤੇ ਸੁਭਾਵਿਕ ਆ ਕਿ ਜੇਕਰ ਨਤੀਜੇ Bhagwant Maan ਹੁਣਾਂ ਦੇ ਆਖੇ ਅਨੁਸਾਰ ਨਹੀਂ ਆਉਂਦੇ, ਤਾਂ ਸੁਭਾਵਿਕ ਆ ਜਿਹੜੀ ਕੁਰਬਾਨੀ ਆ ਮੁੱਖ ਮੰਤਰੀ ਦੇ ਅਹੁਦੇ ਦੀ ਲਈ ਜਾ ਸਕਦੀ ਹੈ, Bhagwant Maan ਹੁਣਾਂ ਦੀ ਜ਼ਿੰਮੇਵਾਰ ਠਹਿਰਾ ਕੇ ਉਹਨਾਂ ਨੂੰ।
ਉਹ ਸਿੱਟੀ ਵੀ ਗੱਲ ਇਹਨਾਂ ਦੀ ਗਈ ਆ। ਆਪਾਂ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਦੇਖਿਆ ਅਣਖੀ ਸਾਹਿਬ, ਉਦੋਂ ਅਰਵਿੰਦ ਕੇਜਰੀਵਾਲ ਦੇ ਨਾਮ ਤੇ ਚੋਣ ਲੜਾਈ ਗਈ ਕਿ ਇੱਕ ਮੌਕਾ ਕੇਜਰੀਵਾਲ ਨੂੰ। ਹੁਣ ਪੰਜਾਬ ਦੇ ਵਿੱਚ ਭਗਵੰਤ ਤੇ ਹੀ ਸਾਰੀ ਡੋਰ ਸੁੱਟ ਦਿੱਤੀ ਗਈ ਆ, ਜ਼ਿੰਮੇਵਾਰੀ ਸੁੱਟ ਦਿੱਤੀ ਗਈ। ਉਹਨਾਂ ਨੇ ਕਹਿਤਾ ਕਿ ਸੰਸਦ 'ਚ ਵੀ Bhagwant Maan, ਤਾਂ Bhagwant Maan ਦੇ ਉੱਪਰ ਜ਼ਿੰਮੇਵਾਰੀ ਤੈਅ ਹੋਣੀ ਆ ਜਿੱਤ ਹਾਰ ਦੀ।
ਸੁਭਾਵਿਕ ਆ ਕਿ ਜੇਕਰ ਜਿੱਤਦੇ ਆ ਤਾਂ ਵੀ ਤੇ ਜੇਕਰ ਹਾਰਦੇ ਆ ਤਾਂ ਵੀ। ਤਾਂ ਦੂਜੇ ਪਾਸੇ ਜੇਕਰ Bhagwant Maan ਹੁਣਾਂ ਦੀ ਬੀਤੇ ਢਾਈਆਂ ਸਾਲਾਂ ਦੀ ਕਾਰਜਸ਼ੈਲੀ ਨੂੰ ਤੁਸੀਂ ਦੇਖਦੇ ਜੀ, ਤਾਂ ਉਸ ਕਾਰਜਸ਼ੈਲੀ ਦੇ ਵਿੱਚ ਲੋਕ ਜਿਹੜੇ ਨੇ Bhagwant Maan ਤੋਂ ਇਸ ਵੇਲੇ ਨਾਰਾਜ਼ ਚਲੇ ਆ ਰਹੇ ਆ, ਕਿਉਂਕਿ ਹਾਲਾਂਕਿ ਨਾਰਾਜ਼ ਤਾਂ ਉਹ Aam Aadmi Party ਦੀ ਸਰਕਾਰ ਤੋਂ ਆ, ਪਰ ਸਰਕਾਰ ਦਾ ਕੋਈ ਵੀ ਮੰਤਰੀ ਜਾਂ ਕੋਈ ਵੀ ਵਿਧਾਇਕ ਉਸ ਤਰੀਕੇ ਨਾਲ ਲੋਕਾਂ ਨਾਲ ਰਾਬਤਾ ਹੀ ਨਹੀਂ ਕਰ ਸਕਿਆ ਜਿਸ ਤਰੀਕੇ ਨਾਲ ਕਰਨਾ ਚਾਹੀਦਾ, ਤੇ ਉਸ ਦੀ ਜ਼ਿੰਮੇਵਾਰੀ ਵੀ ਲੋਕ Bhagwant Maan ਦੇ ਰਵੱਈਏ ਨੂੰ ਕਹਿੰਦੇ ਆ, ਕਿਉਂਕਿ ਵਿਧਾਇਕ ਜਾਂ ਮੰਤਰੀ ਇਹ ਕਹਿੰਦੇ ਕਿ ਸਾਡੇ ਕੋਲ ਓਨੇ ਹੱਥ ਖੁੱਲੇ ਸੁਤੰਤਰ ਰੂਪ ਦੇ ਵਿੱਚ ਹੈ ਹੀ ਨਹੀਂ ਕਿ ਅਸੀਂ ਫੈਸਲਾ ਆਪਣੇ ਪੱਧਰ ਤੇ ਲੈ ਸਕੀਏ। ਸੋ ਇਸ ਸਭ ਚੀਜ਼ ਦੇ ਵਿੱਚ ਸੈਂਟਰ ਦੇ ਵਿੱਚ ਜਿਹੜੇ Bhagwant Maan ਖਲੋਤੇ ਆ, ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਜੇਕਰ ਨਤੀਜੇ ਠੀਕ ਨਹੀਂ ਆਉਣਗੇ, ਤਾਂ ਇੱਕ ਪਾਸੇ ਵਿਧਾਇਕਾਂ ਨਾਲ ਵਿੱਥ ਬਣਾ ਕੇ ਚੱਲਣਾ, ਦੂਜੇ ਪਾਸੇ ਲੋਕਾਂ ਦੀ ਕਚਹਿਰੀ ਦੇ ਵਿੱਚ Aam Aadmi Party ਜਵਾਬ ਦੇਣ ਤੋਂ ਅਸਮਰੱਥਾ ਜੇਕਰ ਸਥਿਤੀ ਬਣ ਜਾਂਦੀ ਹੈ, ਤਾਂ ਫਿਰ ਸੁਭਾਵਿਕ ਆ ਕਿ Aam Aadmi Party ਦੀ ਜਿਹੜੀ ਹਾਈ ਕਮਾਨ ਆ, ਜਿਸ ਤਰੀਕੇ ਦੇ ਚਰਚਾਵਾਂ ਨੇ, ਉਹ ਮੁੱਖ ਮੰਤਰੀ ਨੂੰ ਬਦਲ ਸਕਦੇ ਆ। ਹੁਣ ਜਿਨ੍ਹਾਂ ਮਾਲਵੇ ਦੇ ਦੋ ਮੰਤਰੀਆਂ ਦੀ ਇੱਕ ਉੱਚ ਅਹੁਦੇ ਦੇ ਬੰਦੇ ਦੀ ਤੁਸੀਂ ਗੱਲ ਕਰ ਰਹੇ ਜੇ, ਤੁਸੀਂ ਦੇਖਿਆ ਹੋਵੇਗਾ ਕਿ ਇਹਨਾਂ ਚੋਣਾਂ ਦੇ ਵਿੱਚ ਉਹ ਵਿਅਕਤੀ ਕਿਤੇ ਵੀ ਨਜ਼ਰ ਆਈ ਨਹੀਂ। ਹੁਣ ਆਪਣੇ ਆਪ ਦੇ ਵਿੱਚ ਇਹ ਬੜਾ ਵੱਡਾ ਪ੍ਰਸ਼ਨ ਆ ਕਿ ਚੋਣ ਜਿਹੜੀ ਆ ਲੋਕ ਸਭਾ ਦੀ ਲੜੀ ਜਾ ਰਹੀ ਹੋਵੇ, ਦੂਜੇ ਪਾਸੇ Bhagwant Maan ਹੁਣੀ ਤੇਰਾਂ ਜ਼ੀਰੋ ਦੀ ਗੱਲ ਕਰ ਰਹੇ ਹੋਣ, ਤੇ ਜਿਹੜੇ ਮੰਤਰੀ ਖਿਲਾਰੇ ਨੇ ਉਹ ਤਾਂ ਆਪੋ ਆਪਣੀ ਚੋਣ ਮੁਹਿੰਮ ਦੇ ਵਿੱਚ ਬਿਜ਼ੀ ਨੇ, ਤੇ ਜਿਹੜਾ ਤਾਂ ਕੋਈ ਵੀ ਵਿਧਾਇਕ ਜਾਂ ਕੋਈ ਵੀ ਬੰਦਾ ਉਹ ਅਹੁਦਿਆਂ ਤੇ ਆ, ਉਹ ਕਿਤੇ ਵੀ Bhagwant Maan ਹੁਣਾਂ ਦੇ ਸੱਜੇ ਜਾਂ ਖੱਬੇ ਦਿਖਾਈ ਨਹੀਂ ਦੇ ਰਿਹਾ। ਇਸ ਤੋਂ ਸਾਫ਼ ਸੰਕੇਤ ਜ਼ਾਹਰ ਜਿਹੜਾ ਉਹ ਦਿਖਾਈ ਦਿੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ Aam Aadmi Party ਦੇ ਅੰਦਰ ਤੇ Aam Aadmi Party ਦੇ ਬਾਹਰ ਬਹੁਤ ਕੁਝ ਅਜਿਹਾ ਵਾਪਰ ਸਕਦਾ ਆ ਜਿਹੜਾ ਪੰਜਾਬ ਦੇ ਲੋਕਾਂ ਵਾਸਤੇ ਇੱਕ ਨਵੀਂ ਚੀਜ਼ ਜਿਹੜੀ ਹੋਵੇਗੀ, ਚਾਹੇ ਉਹ ਮੁੱਖ ਮੰਤਰੀ ਨੂੰ ਬਦਲਣ ਦੀ ਗੱਲ ਹੋਵੇ, ਚਾਹੇ Aam Aadmi Party ਦੇ ਵਿੱਚ ਧੜੇਬਾਜ਼ੀ ਵੱਡੇ ਪੱਧਰ ਤੇ ਪੈ ਜਾਵੇ ਜਾਂ ਦੋ ਧੜੇ ਹੋ ਜਾਣ, ਜਾਂ ਜਿਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਦੀ ਇੱਕ ਸਟੇਟਮੈਂਟ ਆਈ ਸੀ ਕਿ ਹਾਂ ਚੋਣਾਂ ਤੋਂ ਬਾਅਦ ਤੁਸੀਂ ਦੇਖਿਓ ਕਿ Aam Aadmi Party ਟੁੱਟ ਸਕਦੀ ਆ। ਭਾਵ Aam Aadmi Party ਜਿਹੜੀ ਆ, ਜਿਹੜੀ ਸਥਿਤੀ ਹੈ ਚੋਣਾਂ ਦੇ ਨਤੀਜੇ ਤੋਂ ਬਾਅਦ ਤਾਂ ਸੁਖਵਿੰਦਰ ਜੀ ਉਹ ਸਾਹਮਣੇ ਆਵੇਗੀ ਆਵੇਗੀ, ਪਰ ਹਾਂ ਜੇ ਨਤੀਜੇ ਜਿਹੜੇ ਲੋਕ ਸਭਾ ਦੀਆਂ ਚੋਣਾਂ ਦੇ ਹਾਈ ਕਮਾਨ ਦੀ ਮਰਜ਼ੀ ਦੇ ਅਨੁਸਾਰ ਜਾਂ Bhagwant Maan ਦੇ ਕਹੇ ਅਨੁਸਾਰ ਨਹੀਂ ਆਉਂਦੇ, ਤਾਂ ਸਥਿਤੀਆਂ ਫਿਰ ਮੁੱਖ ਮੰਤਰੀ ਵਾਸਤੇ ਠੀਕ ਜਿਹੜੀ ਆ ਉਹ ਨਹੀਂ ਆਖੀਆਂ ਜਾ ਸਕਦੀਆਂ। ਜਿਹੜੇ ਥਾਪੜਾ ਹੈ, ਜਿਨ੍ਹਾਂ ਬੰਦਿਆਂ ਨੂੰ ਅਸੀਂ ਗੱਲ ਕੀਤੀ ਕਿ ਥਾਪੜਾ ਮਿਲ ਚੁੱਕਾ, ਉਹਨਾਂ ਦੇ ਵੀ ਅੰਦਰੂਨੀ ਤੌਰ ਤੇ ਉਹਨਾਂ ਨੇ ਵੀ ਆਪਣੀ ਤਰਫੇ ਧੜੇਬਾਜ਼ੀ ਨਾਲ ਸਫਬੰਦੀ ਜਿਹੜੀ ਕਰਨੀ ਹੈ ਸੁਖਵਿੰਦਰ ਜੀ ਉਹ ਸ਼ੁਰੂ ਕਰ ਦਿੱਤੀ ਆ, ਜਿਸ ਦੇ ਸੰਕੇਤ ਜਿਹੜੇ ਆ ਉਹ ਮਿਲਨੇ ਇਸ ਚੀਜ਼ ਤੋਂ ਸਾਬਤ ਹੁੰਦੇ ਆ ਕਿ ਉਹ ਕਿਤੇ ਵੀ Bhagwant Maan ਦੀ ਇਸ ਚੋਣ ਮੁਹਿੰਮ ਦੇ ਵਿੱਚ ਸੱਜੇ ਜਾਂ ਖੱਬੇ ਦਿਖਾਈ ਨਹੀਂ ਦੇ ਰਹੇ। ਜੀ
ਨਹੀਂ ਦੇ ਰਹੇ। ਔਰ ਦੂਜੇ ਪਾਸੇ ਇਹ ਵੀ ਗੱਲਾਂ ਅਣਖੀ ਸਾਹਿਬ, ਜਦੋਂ ਉਹਨਾਂ ਦੇ ਹਲਕਿਆਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਸੱਦਿਆ ਸੁੱਦਿਆ ਵੀ ਮੇਰੇ ਖਿਆਲ 'ਚ ਨਹੀਂ ਜਾ ਰਿਹਾ। ਚਲੋ ਇੱਕ ਇੱਕ ਗੱਲ ਇਹ ਵੀ ਲੋਕ ਬਹੁਤੇ ਸੋਚ ਲੈਂਦੇ ਆ ਕਿ ਭਾਈ ਜੇ Bhagwant Maan ਨੂੰ ਸਾਈਡਲਾਈਨ ਕਰਤਾ ਤਾਂ ਇਹਨਾਂ ਦੀ ਸਰਕਾਰ ਹੀ ਜਿਹੜੀ ਆ ਟੁੱਟ ਜੂਗੀ ਤੇ ਭਗਵੰਤ ਬੜੇ ਬੰਦੇ ਲੈ ਜੂ। ਪਰ ਇੱਥੇ ਜੋ ਸੂਚਨਾਵਾਂ ਨੇ ਕਿ Bhagwant Maan ਦੇ ਨਾਲ ਬੰਦਾ ਹੀ ਕੋਈ ਨਹੀਂ, ਇੱਕਾ ਦੁੱਕਾ ਬੰਦੇ ਛੱਡ ਕੇ ਹੋਣਗੇ, ਅੱਵਲ ਤਾਂ ਇੱਕਾ ਦੁੱਕਾ ਨਾਮ ਵੀ ਨਹੀਂ ਕਹਿੰਦੇ ਚੇਤੇ ਆ ਰਹੇ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਸ ਕੱਦ ਦਾ ਲੀਡਰ Aam Aadmi Party ਦੇ ਅੰਦਰ ਇੱਕੋ ਇੱਕ Bhagwant Maan ਹੈ, ਮੁੱਖ ਮੰਤਰੀ Bhagwant Maan ਹੈ, ਔਰ ਬੰਦੇ ਨਾ ਜੋੜ ਸਕਣਾ ਔਰ ਬਿਹੇਵੀਅਰ ਤੋਂ ਵੀ ਤੰਗ ਪਰੇਸ਼ਾਨ ਮੰਤਰੀਆਂ ਦਾ ਹੋਣਾ। ਆਪਾਂ ਦੇਖਿਆ ਕਿ ਕਿਵੇਂ ਮੰਤਰੀ ਜਿਹੜੇ ਹੱਥ ਜੋੜ ਕੇ ਖੜ ਜਾਂਦੇ ਆ, ਔਰ ਉਸ ਚੀਜ਼ ਨੂੰ ਦੇਖਦਿਆਂ ਬੰਦੇ ਨਾ ਜੁੜਨ ਦੇ ਨਾਲ ਇਹ ਵੀ ਬੜੀ ਹੈਰਾਨੀ ਵਾਲੀ ਗੱਲ ਆ, ਇਹ ਵੀ ਬੜੀ ਘਾਤਕ ਸਿੱਧ ਹੋਊਗੀ ਮੁੱਖ ਮੰਤਰੀ ਵਾਸਤੇ। ਆ ਪਿੱਛੇ ਜੇ ਦੇਖਿਆ ਆਪਾਂ ਕਿ ਮੁੱਖ ਮੰਤਰੀ ਨੇ ਆਪਣੀਆਂ ਆਪਣੀਆਂ ਇਹ ਨਾਰਾਜ਼ਗੀਆਂ ਵਿਧਾਇਕਾਂ ਮੰਤਰੀਆਂ ਨਾਲ ਦੂਰ ਕਰਨ ਦੇ ਵਾਸਤੇ ਮੀਟਿੰਗਾਂ ਵੀ ਸ਼ੁਰੂ ਕੀਤੀਆਂ ਸੀ, ਤੁਹਾਨੂੰ ਚੇਤਾ ਹੋਣਾ।
ਇਹ ਤਾਂ ਸੁਭਾਵਿਕ ਜੀ ਜੀ ਰਾਜਨੀਤੀ ਦੇ ਵਿੱਚ ਤਾਂ ਸੁਖਵਿੰਦਰ ਜੀ ਬੜਾ ਜ਼ਰੂਰੀ ਹੈ ਕਿ ਤੁਸੀਂ ਆਪਣਾ ਧੜਾ ਜਿਹੜਾ ਪਾੜ ਕੇ ਰੱਖੋ।
ਬੀਤੇ ਸਮੇਂ ਦੇ ਵਿੱਚ ਜੇਕਰ ਕੈਪਟਨ ਅਮਰਿੰਦਰ ਸਿੰਘ ਦੀ ਸਥਿਤੀ ਤੁਸੀਂ ਵੇਖਦੇ, ਕੈਪਟਨ ਅਮਰਿੰਦਰ ਸਿੰਘ ਧਾਕੜ ਲੀਡਰ ਵਜੋਂ ਸਥਾਪਿਤ ਸੀ ਪੰਜਾਬ ਦੀ ਰਾਜਨੀਤੀ ਦੇ ਵਿੱਚ, ਪਰ ਅਖੀਰ ਤੇ ਉਹਨਾਂ ਨੂੰ ਵੀ ਡਿਨਰ ਡਿਪਲੋਮੇਸੀ ਜਾਂ ਕਈ ਤਰੀਕੇ ਦੇ ਇਹੋ ਜਿਹੇ ਡਿਪਲੋਮੇਸੀ ਦਾ ਉਹ ਸਹਾਰਾ ਲੈ ਕੇ ਆਪਣਾ ਧੜਾ ਜਿਹੜਾ ਮਜ਼ਬੂਤ ਕਰਦੇ ਰਹੇ ਆ। ਤੇ ਮਜ਼ਬੂਤ ਧੜਾ ਹੋਣ ਦੇ ਬਾਵਜੂਦ ਵੀ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਕੁਰਸੀ ਹਿੱਲੀ ਸੀ ਤਾਂ ਉਹਨਾਂ ਦੇ ਸੱਜੇ ਜਾਂ ਖੱਬੇ ਕੋਈ ਵੀ ਵਿਖਾਈ ਨਹੀਂ ਸੀ ਦਿੱਤਾ। ਜਦੋਂ ਕਿ ਇਸ ਦੇ ਉਲਟ Bhagwant Maan ਹੋਣਾਂ ਦੀ ਤੇ ਸਥਿਤੀ ਇਹੋ ਜਿਹੀ ਇਸ ਵੇਲੇ ਬਣ ਚੁੱਕੀ ਆ ਕਿ ਜੇਕਰ ਉਹਨਾਂ ਦੇ ਆਪਣੇ ਵਿਧਾਇਕ ਹੀ ਉਹਨਾਂ ਦੀ ਕਾਰਜਸ਼ੈਲੀ ਤੋਂ ਨਾਰਾਜ਼ ਹੋ ਕੇ ਘਰ ਬੈਠੇ ਆ, ਮੰਤਰੀ ਉਹਨਾਂ ਦੇ ਸੱਜੇ ਜਾਂ ਖੱਬੇ ਦਿਖਾਈ ਨਹੀਂ ਦਿੰਦੇ, ਖਾਸ ਤੌਰ ਤੇ ਇਸ ਚੋਣ ਮੁਹਿੰਮ ਦੇ ਵਿੱਚ ਵੀ, ਤਾਂ ਸਿੱਧੂ ਸਾਹਿਬ ਮੰਨ ਲਓ ਕਿ ਕੱਲ੍ਹ ਨੂੰ ਕੋਈ ਔਖੀ ਘੜੀ ਆਉਂਦੀ ਹੈ, Bhagwant Maan ਤੇ ਪੈ ਜਾਂਦੀ ਆ, ਤਾਂ ਫਿਰ ਕਿਹੜੇ ਲੋਕ ਸਾਥ ਦੇਣਗੇ? ਇਹ ਤਾਂ ਫਿਰ ਸਪਸ਼ਟ ਹੀ ਆ ਕਿ ਧੜੇਬਾਜ਼ੀ ਤੋਂ ਬਿਨਾਂ ਜਾਂ ਆਪਣੇ ਬੰਦੇ ਜੇਕਰ ਤੁਸੀਂ ਆਪਣੇ ਨਾਲ ਨਹੀਂ ਜੋੜ ਸਕੇ, ਕਿਤੇ ਨਾ ਕਿਤੇ ਫਿਰ ਇਸ ਦਾ ਜ਼ਿੰਮੇਵਾਰ ਤੁਹਾਡਾ ਆਪਣਾ ਰਵੱਈਆ ਹੁੰਦਾ ਕਿ ਜਿਹੜੇ ਤੁਸੀਂ ਦੋ ਸੱਜਣ ਵੀ ਜਿਹੜੇ ਆਪਣੇ ਨਾਲ ਨਹੀਂ ਪਾਲ ਸਕੇ। ਤਾਂ ਉਹ ਤਾਂ ਸਾਰਿਆਂ ਦੇ ਸਾਹਮਣੇ ਆ ਕਿ ਜਿਸ ਤਰੀਕੇ ਨਾਲ Bhagwant Maan ਉਹਨਾਂ ਨੂੰ ਕੋਈ ਵੀ ਜਿਹੜਾ ਬੰਦਾ ਨੇਕ ਸਲਾਹ ਦਿੰਦਾ ਜਾਂ ਕਿਸੇ ਬੰਦੇ ਦੀ ਗੱਲ ਕਰਦਾ, ਜਾਂ ਤਾਂ ਉਸ ਨੂੰ ਘਰ ਬਾਲ ਦਿੱਤਾ ਜਾਂਦਾ ਜਾਂ ਉਸ ਤੇ ਪਰ ਕੱਟ ਦਿੱਤੇ ਜਾਂਦੇ ਆ, ਚਾਹੇ ਉਹ ਦੇਵਮਾਨ ਹੋਵੇ, ਚਾਹੇ ਕੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਹੋਣ ਤੇ ਚਾਹੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਹੋਣ। ਬੜੇ ਨਾਮ ਨੇ ਇਦਾਂ ਦੇ ਕਿ ਜਿਨ੍ਹਾਂ ਬੰਦੇ ਨੇ ਕੋਈ ਗੱਲ ਕੀਤੀ, ਉਹ ਮੁੱਖ ਮੰਤਰੀ ਸਾਹਿਬ ਨੂੰ ਪਸੰਦ ਨਹੀਂ ਆਈ, ਪਰ ਕੱਟ ਕੇ ਉਹਨਾਂ ਦੇ ਘਰ ਬਿਠਾ ਦਿੱਤੇ। ਤਾਂ ਅਜਿਹੀਆਂ ਚੀਜ਼ਾਂ ਫਿਰ ਤੁਹਾਨੂੰ ਹੀ ਕਮਜ਼ੋਰ ਕਰਦੀਆਂ ਨੇ, ਨਾ ਕਿ ਦੂਜੇ ਵਿਅਕਤੀਆਂ ਨੂੰ। ਜੀ।
ਚਲੋ ਉਧਰ ਅਗਲੀ ਖਬਰ ਦੀ ਗੱਲ ਕਰ ਲੈਂਦੇ ਆ। ਕੱਲ ਪ੍ਰਧਾਨ ਮੰਤਰੀ ਪਟਿਆਲੇ ਆਏ ਤੇ ਪਟਿਆਲੇ ਰੈਲੀ ਦੇ ਵਿੱਚ ਜਿੱਥੇ ਉਹਨਾਂ ਨੇ Aam Aadmi Party ਨੂੰ ਨਿਸ਼ਾਨੇ ਤੇ ਲਿਆ, ਜਿੱਥੇ ਉਹਨਾਂ ਨੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ, ਇੰਡੀਆ ਗੱਠਜੋੜ ਨੂੰ ਨਿਸ਼ਾਨੇ ਤੇ ਲਿਆ, ਉੱਥੇ ਹੀ ਉਹ ਅਕਾਲੀ ਦਲ ਬਾਰੇ ਕੁਝ ਨਹੀਂ ਬੋਲੇ, ਨਾ ਚੰਗਾ ਤੇ ਨਾ ਮਾੜਾ। ਬਹੁਤੇ ਵਾਰੀ ਚੁੱਪ ਨੂੰ ਵੀ ਅਗਲੇ ਦੇ ਹੱਕ 'ਚ ਸਮਝ ਲਿਆ ਜਾਂਦਾ ਅਣਖੀ ਸਾਹਿਬ, ਕਿ ਜੇ ਤੁਸੀਂ ਕਿਸੇ ਬਾਰੇ ਨਹੀਂ ਵੀ ਬੋਲੇ ਤਾਂ ਤੁਸੀਂ ਲਿਹਾਜ਼ ਰੱਖ ਰਹੇ ਹੋ ਜਾਂ ਕਿਤੇ ਨਾ ਕਿਤੇ ਦੁਬਾਰਾ ਵੀ ਦੋਸਤੀ ਹੋ ਸਕਦੀ ਹੈ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੰਦੇ ਆ, ਉਹ ਕਹਿੰਦੇ ਕਿ ਜੇ ਤੂੰ ਸਾਡੀਆਂ ਸ਼ਰਤਾਂ ਮੰਨੀਆਂ ਤਾਂ ਅਸੀਂ ਦੁਬਾਰਾ ਗੱਠਜੋੜ ਕਰ ਸਕਦੇ ਹੈਗੇ ਆ ਭਾਜਪਾ ਦੇ ਨਾਲ। ਤਾਂ ਕਿਵੇਂ ਦੇਖਦੇ ਹੋ ਕਿ ਹਾਲਾਂਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਲੋਕਾਂ ਦੇ ਮਨਾਂ ਦੇ ਵਿੱਚ ਸੀ ਕਿ ਇਹਨਾਂ ਚੋਣਾਂ ਦੇ ਵਿੱਚ ਭਲਾ ਜਾਂ ਇਹਨਾਂ ਚੋਣਾਂ ਦੇ ਵਿੱਚ ਭਲਾ ਉਹ ਇਕੱਠੇ ਨਹੀਂ ਲੜ ਰਹੇ, ਪਰ ਚੋਣਾਂ ਤੋਂ ਬਾਅਦ ਇਕੱਠੇ ਹੋ ਸਕਦੇ ਆ। ਪਰ ਸੁਖਬੀਰ ਸਿੰਘ ਬਾਦਲ ਦਾ ਇਹ ਐਲਾਨ ਆ ਜਾਣਾ, ਦੂਜੇ ਪਾਸੇ ਪ੍ਰਧਾਨ ਮੰਤਰੀ ਮੋਦੀ ਹੋਰਾਂ ਦਾ ਇਸ ਤਰੀਕੇ ਦਾ ਰਵੱਈਆ, ਇਹ ਸਾਫ਼ ਕਰਦਾ ਕਿ ਗੱਠਜੋੜ ਜਿਹੜਾ ਉਹ ਦੁਬਾਰਾ ਹੋਊਗਾ। ਔਰ ਕੀ ਇਹ ਜੇ ਇਸ਼ਾਰੇ ਸਮਝ ਜਾਂਦੇ ਆ ਲੋਕ, ਕਿਤੇ ਇਹ ਤਾਂ ਨਹੀਂ ਹੋਊ ਕਿਤੇ ਅਕਾਲੀ ਦਲ ਨੂੰ ਜਿਹੜਾ ਹੁੰਗਾਰਾ ਇਸ ਕਰਕੇ ਥੋੜਾ ਜਿਹਾ ਮਿਲ ਰਿਹਾ ਕਿ ਭਾਈ ਪਹਿਲੀ ਵਾਰ ਕੋਈ ਇਹੋ ਜਿਹਾ ਚੰਗਾ ਫੈਸਲਾ ਲਿਆ ਅਕਾਲੀ ਦਲ ਨੇ ਜਿਹਤੋਂ ਪੰਜਾਬੀ ਖੁਸ਼ ਹੋਇਆ ਬੀਜੇਪੀ ਨੂੰ ਛੱਡਣ ਦਾ, ਤਾਂ ਦੂਜੇ ਪਾਸੇ ਜੇ ਲੋਕ ਇਸ਼ਾਰਾ ਸਮਝ ਗਏ ਕਿਤੇ ਇਹ ਨਾ ਹੋਵੇ ਨਾਰਾਜ਼ਗੀ ਸਾਹਮਣੇ ਆ ਜਾਵੇ, ਇਸ ਚੀਜ਼ ਦਾ ਫਾਇਦਾ ਹੋਊ ਜਾਂ ਨੁਕਸਾਨ ਹੋਊ, ਕਿਵੇਂ ਦੇਖਦੇ ਹੋ ਕੋਈ?
ਕੱਲ ਪ੍ਰਧਾਨ ਮੰਤਰੀ ਮੋਦੀ ਪਟਿਆਲੇ 'ਚ ਸੀ।
ਤੇ ਉਹਨਾਂ ਨੇ ਆਪਣੇ ਰਡਾਰ ਦੇ ਉੱਤੇ ਕਾਂਗਰਸ ਪਾਰਟੀ ਨੂੰ ਵੀ ਰੱਖਿਆ ਤੇ ਦੂਜੀਆਂ ਪਾਰਟੀਆਂ ਨੂੰ ਰੱਖਿਆ, ਪਰ ਅਕਾਲੀ ਦਲ ਦੇ ਪ੍ਰਤੀ ਜਿਸ ਤਰ੍ਹਾਂ ਤੁਸੀਂ ਉਹਨਾਂ ਨੇ ਸੁਰ ਜਿਹੜੀ ਹੈ ਬਿਲਕੁਲ ਬੰਦ ਰੱਖੀ ਹੈ, ਤੇ ਜਿਸ ਤੋਂ ਸਾਫ਼ ਸੰਕੇਤ ਆਮ ਤੌਰ ਤੇ ਇਹੋ ਮਿਲਦੇ ਆ ਕਿ ਜਿੱਥੇ ਇੱਕ ਲੰਮਾ ਸਮਾਂ ਭਾਈਵਾਲੀ ਰਹੀ ਹੋਵੇ, ਸਾਂਝ ਰਹੀ ਹੋਵੇ, ਤੇ ਕਿਤੇ ਨਾ ਕਿਤੇ ਫਿਰ ਅੱਖਾਂ ਦੀ ਜਿਹੜੀ ਸ਼ਰਮ ਆ ਉਹ ਮਾਰ ਜਾਂਦੀ ਹੈ। ਜਦੋਂ ਕਿ ਇਸ ਦੇ ਉਲਟ ਅਕਾਲੀ ਲੀਡਰਸ਼ਿਪ ਤੇ ਬੀਤੇ ਦਿਨਾਂ 'ਚ ਭਾਜਪਾ ਦੇ ਉੱਤੇ ਬੜੇ ਤਿੱਖੇ ਹਮਲੇ ਜਿਹੜੇ ਆ ਉਹ ਕੀਤੇ ਜਾਂਦੇ ਰਹੇ ਆ, ਸਿਵਾਏ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਬਾਕੀ ਨੇਤਾਵਾਂ ਨੇ ਕੀਤੇ ਨੇ ਅਕਾਲੀ ਭਾਜਪਾ ਦੇ ਉੱਤੇ ਹਮਲੇ। ਉਹ ਚਲੋ ਇੱਕ ਸਿਆਸੀ ਬਿਆਨਬਾਜ਼ੀ ਹੋ ਸਕਦੀ ਆ, ਪਰ ਜਿਸ ਤਰੀਕੇ ਨਾਲ Narendra Modi ਹੁਣੀ ਆਉਂਦੇ ਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਵੀ ਸ਼ਬਦ ਜਿਹੜਾ ਉਹ ਨਹੀਂ ਬੋਲਦੇ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਆਉਣੀ ਸੁਭਾਵਿਕ ਆ ਕਿ ਸ਼ਾਇਦ ਭਵਿੱਖ ਦੇ ਵਿੱਚ ਜਾਂ ਇਹਨਾਂ ਚੋਣਾਂ ਤੋਂ ਬਾਅਦ ਗੱਠਜੋੜ ਅਕਾਲੀ ਦਲ ਨਾਲ ਉਹ ਕਰ ਸਕਦੇ ਆ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣਾ ਦੀ ਜਿਹੜੀ ਇੰਟਰਵਿਊ ਦੀ ਤੁਸੀਂ ਗੱਲ ਕਰਦੇ, ਉਹਦੇ ਵਿੱਚ ਉਹਨਾਂ ਨੇ ਇਸ਼ਾਰਾ ਦਿੱਤਾ ਕਿ ਹਾਂ ਭਈ ਜੇਕਰ ਸਾਡੀਆਂ ਮੰਗਾਂ ਜਾਂ ਸ਼ਰਤਾਂ ਮੰਨ ਲੈਣ ਤਾਂ ਭਵਿੱਖ ਦੇ ਵਿੱਚ ਗੱਠਜੋੜ ਹੋ ਸਕਦਾ। ਇਹ ਗੱਲ ਦਲਜੀਤ ਸਿੰਘ ਆਪਣੇ ਡਾਕਟਰ ਦਲਜੀਤ ਸਿੰਘ ਚੀਮੇ ਨੇ ਵੀ ਇਹ ਗੱਲ ਕਹੀ ਸੀ ਕਿ ਜੇਕਰ ਕਾਨੂੰਨੀ ਐਮਐਸਪੀ ਦੀ ਕਾਨੂੰਨੀ ਗਰੰਟੀ ਉਹ ਦਿੰਦੇ ਆ ਤਾਂ ਅਸੀਂ ਗੱਠਜੋੜ ਕਰਨ ਨੂੰ ਤਿਆਰ ਆ। ਇਹ ਬਿਆਨ ਨੇ। ਹੁਣ ਸਿੱਧੂ ਸਾਹਿਬ, ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਭਾਜਪਾ ਦੀ ਸਥਿਤੀ ਆ ਉਹ ਭਾਜਪਾ ਦੇ ਉਹਨਾਂ ਉਮੀਦਵਾਰਾਂ ਨੂੰ ਪੁੱਛਣੀ ਚਾਹੀਦੀ ਆ ਕਿ ਜਿਹੜੇ ਉਮੀਦਵਾਰ ਇਸ ਵੇਲੇ ਕਿਸਾਨਾਂ ਦਾ ਜਾਂ ਆਮ ਲੋਕਾਂ ਦਾ ਗੁੱਸਾ ਝੱਲਦੇ ਪਏ ਆ, ਚਾਹੇ ਉਹ ਹੰਸਰਾਜ ਹੰਸਰਾਜ ਹੰਸ ਹੋਵੇ, ਚਾਹੇ ਰਵਨੀਤ ਸਿੰਘ ਬਿੱਟੂ ਹੋਵੇ, ਚਾਹੇ ਹੋਰ ਲੀਡਰ ਹੋਣ, ਜਿਨ੍ਹਾਂ ਦੇ ਦੁਆਲੇ ਕਿਸਾਨ ਜਿਹੜੇ ਹੋਏ ਨੇ। ਤਾਂ ਉਸ ਸਥਿਤੀ ਦੇ ਵਿੱਚ ਸਿੱਧੂ ਸਾਹਿਬ ਜਿਹੜੀ ਸਥਿਤੀ ਬਣ ਜਾਂਦੀ ਆ, ਸਥਿਤੀ ਅਜਿਹੀ ਆ ਕਿ ਭਾਜਪਾ ਇਸ ਵੇਲੇ ਪੈਰਾਂ ਤੋਂ ਥਿੜਕੀ ਆ। ਬੇਸ਼ੱਕ ਪ੍ਰਧਾਨ ਮੰਤਰੀ ਮੋਦੀ ਹੋਣਾ ਨੇ ਆ ਕੇ ਭਾਜਪਾ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਹਵਾ ਜਿਹੜੀ ਬਣਾਉਣ ਦਾ ਯਤਨ ਕੀਤਾ, ਪਰ ਲੋਕਾਂ ਦੇ ਮਨਾਂ ਦੇ ਵਿੱਚੋਂ ਭਾਜਪਾ ਦੇ ਪ੍ਰਤੀ ਉਹ ਗੁੱਸੇ ਨੂੰ ਘੱਟ ਨਹੀਂ ਕਰ ਸਕੇ। ਅੱਜ ਦੂਜੀ ਰੈਲੀ ਵੀ ਉਹਨਾਂ ਦੀ ਜਲੰਧਰ ਤੇ ਗੁਰਦਾਸਪੁਰ 'ਚ ਹੋਣੀ ਹੈ। ਤਾਂ ਇਹ ਸਭ ਕਾਸੇ ਦੇ ਵਿੱਚ ਜਦੋਂ ਅਕਾਲੀ ਦਲ ਨੇ ਇੱਕ ਬੜਾ ਸੋਲਿਡ ਫੈਸਲਾ ਲਿਆ ਕਿ ਅਸੀਂ ਕਿਸੇ ਵੀ ਸੂਰਤ ਵਿੱਚ ਉਸ ਪਾਰਟੀ ਨਾਲ ਗੱਠਜੋੜ ਨਹੀਂ ਕਰਨਾ ਜਿਹੜੀ ਕਿਸਾਨ ਹਿਤੈਸ਼ੀ ਨਹੀਂ ਹੈ, ਜਿਹੜੇ ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੀ ਆ, ਜਿਹੜੀਆਂ ਪੰਥਕ ਸੰਸਥਾਵਾਂ ਨੂੰ ਘਾਣ ਕਰ ਰਹੀ ਆ ਜਾਂ ਉਹਨਾਂ ਨੂੰ ਚੋਟ ਲਾ ਰਹੀ ਆ, ਜਾਂ ਬੰਦੀ ਸਿੰਘਾਂ ਦੇ ਮੁੱਦੇ ਤੇ ਕੋਈ ਗੱਲ ਨਹੀਂ ਕੀਤੀ, ਅਸੀਂ ਉਹਦੇ ਨਾਲ ਗੱਠਜੋੜ ਨਹੀਂ ਕਰਨਾ। ਤਾਂ ਇਹੋ ਜਿਹੇ ਬਿਆਨ ਦੇ ਕੇ ਜੇਕਰ ਸ਼੍ਰੋਮਣੀ ਅਕਾਲੀ ਦਲ ਭਾਜਪਾ ਨਾਲ ਹੱਥ ਮਿਲਾਉਣ ਦੀ ਕੋਸ਼ਿਸ਼ ਕਰਦਾ ਜਾਂ ਗੱਠਜੋੜ ਕਰਦਾ, ਤਾਂ ਸਿੱਧੂ ਸਾਹਿਬ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਉਹ ਹਸ਼ਰ ਹੋਊਗਾ ਜਿਹੜਾ ਭਾਜਪਾ ਦਾ ਵੀ ਹੋਇਆ। ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮੇਸ਼ਾ ਇਹ ਜਿਹੜੇ ਇਲਜ਼ਾਮ ਲੱਗਦੇ ਰਹੇ ਆ ਕਿ ਇਹ ਮੌਕਾ ਪ੍ਰਸਤੀ ਜਾਂ ਮੌਕੇ ਦੇ ਆਧਾਰ ਤੇ ਰਾਜਨੀਤੀ ਕਰਦੇ ਆ, ਚਾਹੇ ਡੇਰਾ ਸੱਚਾ ਸੌਦੇ ਦੇ ਸਾਧ ਕੋਲੋਂ ਮਾਫੀ ਮੰਗਾਉਣ ਦਾ ਮੁੱਦਾ ਹੋਵੇ ਤੇ ਚਾਹੇ ਕੁਝ ਮੁੱਦੇ ਹੋਣ ਜਿੱਥੇ ਇਹਨਾਂ ਨੂੰ ਆਪਣਾ ਲੱਗਦਾ, ਇਹ ਉਸੇ ਵੇਲੇ ਪਾਸਾ ਪਲਟ ਜਾਂਦੇ ਆ। ਤੇ ਜੇਕਰ ਅਜਿਹੀ ਸਥਿਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕੋਈ ਅਜਿਹਾ ਫੈਸਲਾ ਲੈ ਲੈਂਦਾ ਤੇ ਸ਼ਾਇਦ ਫਿਰ ਆਪਣੇ ਪੈਰਾਂ ਤੇ ਉਹ ਆਪ ਕੁਹਾੜੀ ਮਾਰਨਗੇ। ਫਿਰ ਜਿਹੜਾ ਮਾੜਾ ਮੋਟਾ ਜਿਹੜੀ ਤੁਸੀਂ ਗੱਲ ਕੀਤੀ ਕਿ ਹੰਗਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਰਿਹਾ ਸਤਾਈ ਦੇ ਸੰਦਰਭ 'ਚ ਵੇਖਿਆ ਜਾਵੇ ਤਾਂ ਫਿਰ ਉਹ ਹੰਗਾਰਾ ਤਾਂ ਤੁਸੀਂ ਰਹਿਣ ਦਿਓ। ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ
ਕਿਤੇ ਇਹ ਤਾਂ ਨਹੀਂ ਅਣਖੀ ਸਾਹਿਬ, ਕਿਤੇ ਇਹ ਤਾਂ ਨਹੀਂ ਕਿ ਇਸ ਇਸ਼ਾਰੇ ਦੇ ਨਾਲ ਇਹ ਸਮਝਾਉਣ ਦੀ ਕੋਸ਼ਿਸ਼ ਹੋਵੇ ਕਿ ਭਾਈ ਜੀ ਜਿੱਥੇ ਕਿਤੇ ਤੁਹਾਨੂੰ ਸਾਡੀ ਸਪੋਰਟ ਚਾਹੀਦੀ ਹੈ, ਸਾਡਾ ਬੰਦਾ ਜਿੱਤਦਾ ਤੁਸੀਂ ਸਪੋਰਟ ਲੈ ਲਓ, ਤੇ ਜਿੱਥੇ ਤੁਹਾਡਾ ਜਿੱਤਦਾ ਅਸੀਂ ਤੁਹਾਡੀ ਕਰ ਦਿੰਨੇ ਆ, ਇਹੋ ਜਿਹੀਆਂ ਗੱਲਾਂ ਤਾਂ ਨਹੀਂ ਕਿਤੇ?
ਪਰਦੇ ਦੇ ਪਿੱਛੇ ਤਾਂ ਅਜਿਹੀਆਂ ਸੰਭਾਵਨਾਵਾਂ ਹੀ ਹੁੰਦੀਆਂ ਕਿ ਜਦੋਂ ਚੋਣਾਂ ਤੋਂ ਇੱਕ ਦਿਨ ਪਹਿਲਾਂ ਵੀ ਅਜਿਹੀਆਂ ਸਥਿਤੀਆਂ ਵਾਪਰ ਜਾਂਦੀਆਂ ਹੁੰਦੀਆਂ ਨੇ। ਸਿੱਧੂ ਸਾਹਿਬ, ਇਹ ਤਾਂ ਰਾਜਨੀਤੀ 'ਚ ਸਭ ਕੁਝ ਸੰਭਵ ਹੈਗਾ ਕਿ ਜਿੱਥੇ ਸਾਨੂੰ ਤੁਹਾਡੀ ਲੋੜ ਆ ਪੇਂਡੂ ਹਲਕਿਆਂ ਦੇ ਵਿੱਚ ਆ ਜਿਹੜੀ ਭਾਜਪਾ ਨੂੰ ਅਕਾਲੀ ਦਲ ਦੀ ਲੋੜ ਆ, ਤੇ ਸ਼ਹਿਰੀ ਹਲਕਿਆਂ ਦੇ ਵਿੱਚ ਅਕਾਲੀ ਦਲ ਨੂੰ ਭਾਜਪਾ ਦੀ ਲੋੜ ਆ। ਹੋ ਸਕਦਾ ਕਿ ਇਹ ਇਸ਼ਾਰਾ ਵੀ ਕਿਤੇ ਨਾ ਕਿਤੇ ਅਜਿਹਾ ਹੀ ਕੰਮ ਕਰਦਾ ਹੋਵੇ, ਪਰ ਲੋਕ ਜਿਹੜੇ ਨੇ ਹੁਣ ਇਹਨਾਂ ਇਸ਼ਾਰਿਆਂ ਤੋਂ ਬੜੀ ਬਰੀਕੀ ਨਾਲ ਸਮਝਣ ਲੱਗ ਪਏ। ਇਹ ਸੋਸ਼ਲ ਮੀਡੀਆ ਦਾ ਸਮਾਂ ਆ, ਨਿੱਕੀ ਜਿਹੀ ਗੱਲ ਹੋਵੇ ਤਾਂ ਝੱਟ ਅਗਲੇ ਪੂਰਨ ਤੌਰ ਤੇ ਪੋਤਲੇ ਫੋੜ ਕੇ ਸਾਹਮਣੇ ਰੱਖ ਦਿੰਦੇ ਆ। ਮੇਰਾ ਨਹੀਂ ਖਿਆਲ ਕਿ ਸ਼੍ਰੋਮਣੀ ਅਕਾਲੀ ਦਲ ਅਜਿਹੀ ਸਥਿਤੀ ਪੈਦਾ ਕਰਕੇ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰੂਗਾ, ਖਾਸ ਤੌਰ ਤੇ ਉਦੋਂ ਕਿ ਜਦੋਂ ਹੁਣ ਚੋਣਾਂ ਦੇ ਵਿੱਚ ਮਹਿਜ਼ ਇੱਕ ਹਫ਼ਤਾ ਰਹਿ ਗਿਆ ਹੋਵੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਅਜਿਹੇ ਸੰਕੇਤ ਦਿੱਤੇ ਜਾਂਦੇ ਨੇ ਇੱਕ ਦੂਜੇ ਨੂੰ, ਤਾਂ ਪੰਜਾਬ ਦੇ ਲੋਕ ਸਿੱਧੂ ਸਾਹਿਬ ਸਮਝਦਾਰ ਨੇ, ਏਡੇ ਮੂਰਖ ਨਹੀਂ, ਬੇਵਕੂਫ ਨਹੀਂ ਆ ਕਿ ਇਹਨਾਂ ਸੰਕੇਤਾਂ ਨੂੰ ਨਾ ਸਮਝਣ। ਬਾਕੀ ਵੇਖੋ, ਰਾਜਨੀਤੀ ਦੇ ਵਿੱਚ ਸਭ ਕੁਝ ਸੰਭਵ ਹੈਗਾ, ਹੋ ਵੀ ਸਕਦਾ, ਪਰ ਜੇਕਰ ਅਜਿਹਾ ਹੁੰਦਾ ਤਾਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਇਹ ਜਿਹੜਾ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰਨ ਦੇ ਬਰਾਬਰ ਹੋਵੇਗਾ।
ਚਲੋ, ਉਧਰ ਹਲਕਾ ਖਡੂਰ ਸਾਹਿਬ ਦੇ ਜਿਹੜੇ ਸਮੀਕਰਨ ਕਹਿੰਦੇ ਅਣਖੀ ਸਾਹਿਬ ਬਦਲੇ ਆ, ਕੀ ਸਮੀਕਰਨ ਕਹਿੰਦੇ ਆ, ਕਿੱਧਰਲੇ ਪਾਸੇ ਨੂੰ ਗੱਲ ਜਿਹੜੀ ਆ ਉਹ ਤੁਰ ਰਹੀ ਹੈ, ਕੌਣ ਉੱਥੇ ਜਿੱਤ ਰਿਹਾ? ਕਹਿੰਦੇ ਕਿ ਭਾਈ ਅੰਮ੍ਰਿਤਪਾਲ ਦੀ ਉੱਥੇ ਕਾਫੀ ਤੂਤੀ ਬੋਲਣੀ ਸ਼ੁਰੂ ਹੋ ਚੁੱਕੀ ਹੈ, ਹਾਲਾਂਕਿ ਪਹਿਲਾਂ ਵੀ ਚੱਲ ਰਹੀ ਸੀ, ਤੇ ਹੁਣ ਕੀ ਸਮੀਕਰਨ ਜਿਹੜੇ ਬਦਲਾਅ ਆਇਆ?
ਸਿੱਧੂ ਸਾਹਿਬ, ਸਤਾਈ ਉਮੀਦਵਾਰ ਉੱਥੇ ਹਲਕਾ ਖਡੂਰ ਸਾਹਿਬ ਤੋਂ ਚੋਣ ਮੈਦਾਨ 'ਚ ਨੇ ਤੇ ਜਿਹੜਾ ਮੁਕਾਬਲਾ ਆ ਪੰਜ ਕੋਨੀ ਮੁਕਾਬਲਾ ਆ ਭਾਜਪਾ ਦੇ ਵਿਚਕਾਰ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਭਾਰਤੀ ਜਨਤਾ ਪਾਰਟੀ ਤੇ ਭਾਈ ਅੰਮ੍ਰਿਤਪਾਲ ਦੇ ਵਿਚਕਾਰ। ਹੁਣ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਜੇਕਰ ਵੇਖਿਆ ਜਾਵੇ ਤਾਂ ਜਿਹੜਾ ਤਰਨਤਾਰਨ ਹੈਗਾ ਜਾਂ ਹੋਰ ਹਲਕੇ ਜਿਹੜੇ ਨੇ ਜਿੱਥੇ ਅਸੀਂ ਕਹਿ ਸਕਦੇ ਕਿ ਰੈਡੀਕਲ ਕਿਸਮ ਦੇ ਲੋਕ ਨੇ, ਉੱਥੋਂ ਤਾਂ ਭਰਵਾਂ ਹੁੰਗਾਰਾ ਸਿੱਧੂ ਸਾਹਿਬ ਮਿਲਦਾ ਪਿਆ। ਪਰ ਕੁਝ ਹਲਕੇ ਅਜਿਹੇ ਨੇ ਜਿੱਥੇ ਅਜਿਹੀ ਸਥਿਤੀ ਜਿਹੜੀ ਆ ਨਹੀਂ ਹੈਗੀ, ਚਾਹੇ ਉਹ ਕਪੂਰਥਲੇ ਦਾ ਹਲਕਾ ਹੋਵੇ, ਜਿਹੜੇ ਸ਼ਹਿਰੀ ਹਲਕੇ ਨੇ। ਹੁਣ ਸਿਆਸੀ ਸਮੀਕਰਨ ਬਦਲੇ ਕੀਤਾ। ਅੱਜ ਦੀ ਡੇਟ ਦੇ ਵਿੱਚ ਜੇਕਰ ਵੇਖਿਆ ਜਾਵੇ ਤਾਂ ਟੱਕਰ ਜਿਹੜੀ ਆ ਉਹ ਇੱਕ ਪਾਸੇ ਤਾਂ ਅੰਮ੍ਰਿਤਪਾਲ ਤੇ ਦੂਜੇ ਪਾਸੇ ਅਕਾਲੀ ਦਲ ਦਾ ਜਿਹੜਾ ਪੰਥਕ ਉਮੀਦਵਾਰ ਜਿਹੜਾ ਆਪਣੇ ਆਪ ਨੂੰ ਵਿਰਸਾ ਸਿੰਘ ਵਲਟੋਹੇ ਨੇ, ਉਹ ਆਪਣੇ ਆਪ ਨੂੰ ਕਹਿ ਰਹੇ ਕਿ ਸਾਡੇ ਵਿੱਚ ਘੱਟ ਮੁਕਾਬਲਾ ਹੈਗਾ। ਦੂਜੇ ਪਾਸੇ ਕੁਲਬੀਰ ਸਿੰਘ ਜੀਰਾ ਹੁਣੀ ਆਪਣੇ ਆਪ ਨੂੰ ਪੰਥਕ ਦੱਸਣ ਵਾਸਤੇ ਆਪਣੇ ਦਾਦੇ ਦਾ ਜਾਂ ਆਪਣੇ ਡੈਡੀ ਦਾ ਹਵਾਲਾ ਦੇਈ ਜਾ ਰਹੇ ਨੇ। ਇੰਦਰਜੀਤ ਸਿੰਘ ਜੀਰੇ ਹੁਣਾਂ ਦੇ ਸੰਬੰਧ ਵਿੱਚ ਕਹਿ ਰਹੇ ਕਿ ਮੇਰੇ ਤੋਂ ਵੱਡਾ ਕੋਈ ਪੰਥਕ ਨਹੀਂ ਹੈਗਾ। ਲਾਲਜੀਤ ਭੁੱਲਰ ਹੁਣੀ ਇਹ ਗੱਲ ਕਹੀ ਜਾਂਦੇ ਨੇ ਕਿ ਅਸੀਂ ਹਲਕੇ ਦਾ ਕੰਮ ਬੜੇ ਕਰਾਏ ਨੇ, ਪਰ ਜਿਹੜੀ ਅਸਲ ਪੋਜੀਸ਼ਨ ਆ ਉਹ ਉੱਥੇ ਹੈਗੀ ਕਿ ਆਪਣੇ ਆਪ ਨੂੰ ਪੰਥਕ ਕਿਵੇਂ ਸਿੱਧ ਕਰਨਾ। ਹੁਣ ਸਿਆਸੀ ਸਮੀਕਰਨ ਪ੍ਰਸ਼ਨ ਸੀ ਕਿ ਬਦਲੇ ਕਿਵੇਂ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਉਮੀਦਵਾਰ ਉੱਥੇ ਚੋਣ ਮੈਦਾਨ ਦੇ ਵਿੱਚ ਖੜਾ ਕੀਤਾ ਤੇ ਫਿਰ ਬਾਅਦ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਉਹਨਾਂ ਨੇ ਆਪਣਾ ਉਮੀਦਵਾਰ ਜਿਹੜਾ ਉਹ ਬਿਠਾ ਲਿਆ। ਹੁਣ ਕਹਿੰਦੇ ਇਸ ਬਿਠਾਉਣ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅੰਮ੍ਰਿਤਸਰ ਦਾ ਜਿਹੜਾ ਵਰਕਰ ਆ, ਉਹ ਕਹਿੰਦੇ ਨਿਰਾਸ਼ਤਾ ਦੇ ਆਲਮ 'ਚ ਹੈਗਾ ਕਿ ਸਾਨੂੰ ਨਜ਼ਰਅੰਦਾਜ਼ ਜਿਹੜਾ ਉਹ ਕੀਤਾ ਜਾ ਰਿਹਾ। ਅਜਿਹੀ ਸਥਿਤੀ ਦੇ ਵਿੱਚ ਜਿਹੜੀ ਅੰਮ੍ਰਿਤਪਾਲ ਦੀ ਜਿਹੜੀ ਸਥਿਤੀ ਪਹਿਲਾਂ ਬਣੀ ਸੀ ਉਹ ਕਹਿੰਦੇ ਜੇ ਥੋੜ੍ਹੀ ਜਿਹੀ ਹੁਣ ਕਮਜ਼ੋਰ ਹੋਈ ਹੈ। ਸਿਆਸੀ ਸਮੀਕਰਨ ਇਸ ਤਰੀਕੇ ਨਾਲ ਬਦਲੇ ਆ, ਪਰ ਜਿਸ ਤਰੀਕੇ ਨਾਲ ਵਰਕਰਾਂ ਦੀ ਨਾਰਾਜ਼ਗੀ ਤੇ ਜਾਂ ਦੂਜੇ ਪਾਸੇ ਜਿਹੜੇ ਹਾਰਡਲਾਈਨਰ ਨੇ ਜਾਂ ਗਰਮ ਖਿਆਲੀ ਨੇ, ਜਿਸ ਤਰੀਕੇ ਨਾਲ ਅੰਮ੍ਰਿਤਪਾਲ ਦੇ ਨਾਲ ਤੁਰੇ ਨੇ ਇਸ ਵੇਲੇ, ਉਸ ਉੱਥੋਂ ਦਾ ਸੰਤੁਲਨ ਜਿਹੜਾ ਗਿਣਤੀ ਜਿਹੜੀ ਆ ਸਿੱਧੂ ਸਾਹਿਬ ਉਹ ਜ਼ਰੂਰ ਵਿਗਾੜ ਸਕਦੇ ਆ, ਕਿਉਂਕਿ ਇੰਨੀ ਜਿੱਤ ਜਿਹੜੀ ਆ ਹੁਣ ਉੱਥੇ ਏਡੀ ਸੌਖੀ ਹੈ ਨਹੀਂ। ਪੰਜ ਧਿਰਾਂ ਮੁਕਾਬਲਾ ਹੋਵੇ ਤਾਂ ਇੱਕ ਪਾਸੇ ਰੈਡੀਕਲ ਜਿਹੜੇ ਨੇ ਟੁੱਟ ਕੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜ ਗਏ ਹੋਣ, ਦੂਜੇ ਪਾਸੇ ਰਵਾਇਤੀ ਪਾਰਟੀਆਂ ਨੇ, ਔਰ ਵੱਡੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜਾ ਆਪਣੇ ਆਪ ਨੂੰ ਇਸ ਹਲਕੇ ਦੇ ਵਿੱਚ ਪੂਰਨ ਤੌਰ ਤੇ ਸਥਾਪਿਤ ਸਮਝਦਾ ਹੈ ਕਿ ਸਾਡੇ ਤੋਂ ਵੱਧ ਕੋਈ ਵੀ ਇਸ ਹਲਕੇ ਦੇ ਵਿੱਚ ਜਿੱਤ ਨਹੀਂ ਸਕਦਾ, ਤਾਂ ਅਜਿਹੀ ਸਥਿਤੀ ਦੇ ਵਿੱਚ ਅੰਮ੍ਰਿਤਪਾਲ ਵਾਸਤੇ ਵੀ ਸਥਿਤੀਆਂ ਹੁਣ ਇੰਨੀਆਂ ਸੁਖਾਵੀਆਂ ਨਹੀਂ ਰਹੀਆਂ ਤੇ ਨਾ ਹੀ ਵਿਰਸਾ ਸਿੰਘ ਵਲਟੋਹੇ ਵਾਸਤੇ ਇੰਨੀਆਂ ਸੁਖਾਵੀਆਂ ਰਹੀਆਂ ਨੇ, ਕਿਉਂਕਿ ਜੇ ਇਹ ਪੰਥਕ ਵੋਟ ਹੀ ਆਪਸ ਦੇ ਵਿੱਚ ਵੰਡੀ ਜਾਂਦੀ ਹੈ ਤਾਂ ਸਿੱਧੂ ਸਾਹਿਬ ਫਿਰ ਨਤੀਜੇ ਜਿਹੜੇ ਨੇ ਰਵਾਇਤੀ ਪਾਰਟੀਆਂ ਦੇ ਹੱਕ ਦੇ ਵਿੱਚ ਜਾਣ ਦੀ ਜਿਹੜੀ ਉਮੀਦ ਜਿਹੜੀ ਉਹ ਬਣ ਜਾਂਦੀ ਹੈ, ਚਾਹੇ ਉਹ ਕਾਂਗਰਸ ਹੋਵੇ ਚਾਹੇ Aam ਆਦਮੀ ਪਾਰਟੀ ਹੋਵੇ।
ਨਹੀਂ, ਪਰ ਇਹ ਗੱਲ ਜ਼ਰੂਰ ਹੈ, ਕਹਿੰਦੇ ਕਿ ਕਹਿੰਦੇ ਕਿ ਮੇਰੀ ਉੱਥੇ ਅਕਾਲੀ ਲੀਡਰਾਂ ਦੇ ਨਾਲ, ਮੇਰੀ ਉੱਥੇ ਕਾਂਗਰਸੀਆਂ ਦੇ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਸਾਡੇ ਤਾਂ ਵਰਕਰ ਇਹ ਕਹੀ ਜਾਂਦੇ ਆ ਕਿ ਭਾਈ ਇਸ ਵਾਰ ਨਾ ਸਾਨੂੰ ਵੋਟ ਨੂੰ ਕਹਿਓ, ਹੈਗੇ ਅਸੀਂ ਪਾਰਟੀ ਦੇ ਨਾਲ ਆ, ਹੈਗੇ ਅਸੀਂ ਤੁਹਾਡੇ ਨਾਲ ਆ, ਪਰ ਇਸ ਵਾਰ ਵੋਟ ਪਾਉਣ ਨੂੰ ਨਾ ਕਹਿਓ, ਇਸ ਵਾਰ ਵੋਟ ਸਾਡੀ ਅੰਮ੍ਰਿਤਪਾਲ ਸਿੰਘ ਨੂੰ ਜਾਣੀ ਹੈ। ਔਰ ਪਿੰਡਾਂ ਦੇ ਪਿੰਡਾਂ ਦਾ ਸਮਰਥਨ ਉੱਥੇ ਮਿਲ ਰਿਹਾ। ਠੀਕ ਹੈ ਕਿ ਥੋੜੇ ਬਹੁਤੇ ਉੱਤੇ ਥੱਲੇ ਚੱਲਦੇ ਰਹਿੰਦੇ ਆ, ਪਰ ਹਾਲੇ ਵੀ ਜਿੱਤ ਵਾਲੀ ਸਥਿਤੀ ਦੇ ਵਿੱਚ ਹੈ ਅੰਮ੍ਰਿਤਪਾਲ ਸਿੰਘ।
ਮੈਂ ਬਿਲਕੁਲ ਜੋ ਤੁਸੀਂ ਜ਼ਮੀਨੀ ਹਕੀਕਤ ਜਿਹੜੀ ਤੁਸੀਂ ਬਿਆਨ ਕਰ ਰਹੇ ਜੇ ਉਹ ਉੱਥੋਂ ਤੁਸੀਂ ਜਾ ਕੇ ਪ੍ਰਾਪਤ ਕੀਤੀ ਹੋਵੇਗੀ, ਪਰ ਜਿਹੜਾ ਮੇਰਾ ਸਿਨੈਰੀਓ ਜਿਹੜਾ ਵੇਖਿਆ ਜਾਂ ਜਿਹੜਾ ਸਰਵੇਖਣ ਮੇਰੇ ਤੱਕ ਪਹੁੰਚਿਆ ਉਹਦੇ ਅਨੁਸਾਰ ਸਥਿਤੀਆਂ ਅਜਿਹੀਆਂ ਬਣੀਆਂ ਨੇ, ਇੰਨੀ ਸੌਖੀ ਜਿੱਤ ਅੰਮ੍ਰਿਤਪਾਲ ਸਿੰਘ ਵਾਸਤੇ ਵੀ ਨਹੀਂ ਹੋ ਸਕਦੀ ਜਾਂ ਨਹੀਂ ਹੋ ਸਕਦੀ ਜਿਸ ਤਰੀਕੇ ਨਾਲ ਆਮ ਉਹ ਸਮਝ ਰਹੇ, ਉਸ ਤੇ ਹਮਾਇਤੀ ਸਮਝ ਰਹੇ ਆ। ਅਕਾਲੀ ਦਲ ਬਾਦਲ ਨੂੰ ਤੁਸੀਂ ਕਿਸੇ ਵੀ ਸੂਰਤ ਵਿੱਚ ਉੱਥੋਂ ਮਨਫੀ ਨਹੀਂ ਕਰ ਸਕਦੇ, ਉਸ ਦਾ ਇੱਕ ਮਜ਼ਬੂਤ ਆਧਾਰ ਉੱਥੇ ਹੈਗਾ। ਕਾਂਗਰਸ ਦੀ ਜਾਂ ਦੂਜੀ ਰਵਾਇਤੀ ਪਾਰਟੀ ਨੂੰ ਤਾਂ ਆਪਾਂ ਕਹਿ ਸਕਦੇ, ਉਹਨਾਂ ਨੂੰ ਅਸੀਂ ਕਹਿ ਸਕਦੇ ਕਿ ਉਹ ਪਿੱਛੇ ਆ, ਪਰ ਸ਼੍ਰੋਮਣੀ ਅਕਾਲੀ ਦਲ ਤਾਂ ਫਿਰ ਵੀ ਸਿੱਧੂ ਸਾਹਿਬ ਉੱਥੇ ਆਧਾਰ ਹੈਗਾ।
ਕੇਡਰ
ਦੇਸ਼ ਪ੍ਰਤਾਪ ਕੈਰੋਂ ਦਾ ਉਹ ਇਲਾਕਾ, ਬਿਕਰਮ ਸਿੰਘ ਮਜੀਠੀਆ ਦਾ ਉੱਥੇ ਇੱਕ ਤਗੜਾ ਹੋਲਡ ਹੈਗਾ ਆ। ਇੰਨੀ ਜਲਦੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਸ਼੍ਰੋਮਣੀ ਅਕਾਲੀ ਦਲ ਉੱਥੇ ਬੈਕ ਫੁੱਟ ਤੇ ਚਲਾ ਜਾਊਗਾ ਅੰਮ੍ਰਿਤਪਾਲ ਸਿੰਘ ਦੇ ਮੁਕਾਬਲੇ।
ਬਿਲਕੁਲ
ਟੱਕਰ ਠੀਕ ਆ, ਟੱਕਰ ਦੋਵਾਂ ਦੇ ਵਿਚਕਾਰ ਹੈਗੀ ਆ, ਪਰ ਪੰਥਕ ਵੋਟ ਜਿਹੜੀ ਹੈ ਸਿੱਧੂ ਸਾਹਿਬ ਜੇ ਵੰਡੀ ਜਾਣੀ ਆ, ਉਸ ਵੰਡਣ ਦਾ ਜਿਹੜਾ ਨੁਕਸਾਨ ਆ ਉਹ ਸ਼੍ਰੋਮਣੀ ਅਕਾਲੀ ਦਲ ਆਪਣੇ ਬਾਦਲ ਨੂੰ ਵੀ ਹੋ ਸਕਦਾ ਤੇ ਅੰਮ੍ਰਿਤਪਾਲ ਨੂੰ ਵੀ ਹੋ ਸਕਦਾ।
ਚਲੋ
ਜੀ
ਚਲੋ ਅਣਖ ਸਾਹਿਬ, ਪ੍ਰੋਗਰਾਮ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।